ਇੱਕ ਪਹਿਲੀ ਦਿਓ।
ਪਹਿਲੀ ਪਾਰਟੀ ਦੇ ਘਰੋਂ ਆਇਆ ਹੋਇਆ। ਓਕੇ, 2002 ਮਾਡਲ ਹੈ।
2002 ਜੀ। ਟਾਇਰ ਚਾਰੇ ਨਵੇਂ ਨੇ ਜਮਾ।
ਚਾਰੇ ਟਾਇਰ ਜਮਾ ਨਵੇਂ ਧਰਮੇ ਹਨਾ।
ਜਮਾ ਹੁਣ ਪਏ ਹੋਏ ਨੇ। ਟੂਪਾਂ ਆਪਾਂ ਪਿੱਛੋਂ ਚੈੱਕ ਕਰਾ, ਜਮਾ ਲਸਕਾਰੇ ਮਾਰਦਾ ਚਾਰ ਸਵੇਰੋਂ। ਲੈ,
ਯਾਰ ਇਹ ਕਿਸੇ ਦਾ ਵੇਚਣ ਨੂੰ ਦਿਲ ਕਿਵੇਂ ਕਰਿਆ ਆ ਬਾਈ?
ਬਾਹਲਾ ਨਵਾਂ ਟਰੈਕਟਰ ਹੈ।
ਲੈ ਦੇਖਦੇ ਆ ਇਹਦੀ ਬੜਕ। ਆਹ ਤਾਂ ਗੱਲ ਘੈਂਟ ਆ ਬਾਈ। ਵਾਹ ਵਾਹ ਵਾਹ। ਹਾਂ, ਬਸ ਕਰ ਦੇ ਗੁਰਪਾਲ ਬੰਦ। ਅੱਜ ਨਾ ਮਿੱਤਰੋ ਪਹੁੰਚ ਗਏ ਆਪਾਂ ਪਿੰਡ ਫਰਵਾਹੀ ਤੇ ਟਰੈਕਟਰ ਵੀ ਤੁਹਾਨੂੰ ਦਿਖਾਉਣੇ ਆ, ਨਿਰੀ ਤਬਾਹੀ ਹੈ। ਫਾਰਮ 60 ਖੜਾ ਤੇ ਇਧਰਲੇ ਪਾਸੇ ਵੀ 750 ਦਾ ਸੋਨਾਲੀਕਾ ਖੜਾ। ਆਹ ਤਾਂ ਬਾਹਲੇ ਹੀ ਸਾਫ਼ ਖੜਾ ਸੋਨਾਲੀਕਾ DI 750। ਮੈਂ ਆਉਣ ਸਾਰ ਬਾਈ ਗੁਰਲਾਲ ਨੂੰ ਪੁੱਛਿਆ, ਮੈਂ ਕਿਹਾ ਗੁਰਲਾਲ ਇਹ ਐਂ ਤਾਂ ਦੱਸ ਦੇ ਮੈਨੂੰ ਵੀ ਤਿਆਰ ਤਾਂ ਨਹੀਂ ਹੋਇਆ। ਕਹਿੰਦਾ ਬਾਈ ਪਹਿਲੀ ਪਾਰਟੀ ਦੇ ਘਰੋਂ ਲਿਆਂਦਾ, ਕਲਮ ਵੀ ਨਹੀਂ ਲੱਗੀ ਹੋਈ ਕਹਿੰਦਾ। ਤੇ ਮੈਂ ਕਿਹਾ ਯਾਰ ਜੇ ਹੁਣ ਕੋਈ ਸੱਜਣ ਇਹਨੂੰ ਲੈ ਕੇ ਜਾਊਗਾ ਉਹ ਵਾਕਈ ਬਾਈ ਭਾਗਾਂ ਵਾਲਾ ਹੋਊਗਾ। ਇਹ ਸਾਰਾ ਨਾ ਧਰਮੇ ਓਰੀਜਨਲ ਹੈ, ਦੇਖ ਲੈ ਸਾਰਾ ਕੰਡੀਸ਼ਨ ਦਾ ਓਰੀਜਨਲ ਹੈ, ਗੱਲ ਇੱਥੇ ਨਹੀਂ ਨਿਬੜਦੀ। ਆਹ 3730 ਵੀ ਖੜਾ, ਬਾਕੀ ਉਹ ਅੰਦਰ ਬੜੇ ਟਰੈਕਟਰ ਖੜੇ ਨੇ, ਕੱਲੇ ਕੱਲੇ ਦੀ ਡਿਟੇਲ ਦੱਸਾਂਗੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਨਾ, ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ, ਜੇ ਕਿਸੇ ਨੇ ਆਉਣਾ ਹੋਵੇ ਪਿੰਡ ਫਰਵਾਹੀ ਖੜੇ ਆ। ਫਰਵਾਹੀ ਬਿਲਕੁਲ ਬਰਨਾਲੇ ਜ਼ਿਲ੍ਹੇ ਦੇ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ ਸੱਜੇ ਪਾਸੇ, ਹਨਾ। ਤੇ ਬਾਈ ਗੁਰਲਾਲ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਅੱਜ?
8 ਨੇ ਜੀ,
8 ਟਰੈਕਟਰ ਨੇ ਮਿੱਤਰੋ, 8 ਦੇ ਵਿੱਚੋਂ ਵਧੀਆ ਡਿਸਕਾਊਂਟ ਦੇਣੇ ਆ।
ਪੂਰੇ ਵਧੀਆ ਦੇ ਦਾਂਗੇ ਜੀ।
ਰੇਟ ਇਹ ਜੇ ਦੱਸਦੀ ਜਿਹੜਾ ਵੀ ਸੱਜਣ ਆਵੇ ਚਾਬੀਆਂ ਫੜ ਕੇ ਲੈ ਕੇ ਜਾਵੇ।
ਬਸ ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਇਹ ਤੋਂ ਸ਼ੁਰੂਆਤ ਕਰੀਏ।
ਇਹ ਤੋਂ ਕਰ ਲਓ ਜੀ।
DI Sonalika 750 ਕਿੰਨਾ ਮਾਡਲ ਹੈ ਹੁਣ ਇਹ ਦੱਸੋ?
ਹਾਂਜੀ, 2008 ਮਾਡਲ ਆ ਜੀ। ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਕਿਤੇ ਇੰਜਨ ਨੂੰ ਸਾਰਾ ਸੀਲਡ ਆ ਸਾਰਾ।
8 ਮਾਡਲ ਹੈ। ਲੈ ਵੀ ਧਰਮਿਆ ਸ਼ੁਰੂਆਤ ਹੀ ਆਪਾਂ ਫਿਰ ਜਿਵੇਂ ਕਹਿ ਦਈਏ
ਲੈ, ਕਿਤੇ ਵੀ ਕਲਮ ਲੱਗੀ ਹੋਵੇ ਗਰੰਟੀ ਆ ਆਪਣੀ।
ਯਾਰ ਸਹੀ ਗੱਲ ਆ ਬਈ, ਲਿਸ਼ਕਾਂ ਹੀ ਵਾਲੀ ਮਾਰਦਾ ਨਾ।
ਬਾਹਲਾ ਨਵਾਂ ਟਰੈਕਟਰ ਹੈ, 8 ਮਾਡਲ, ਨਿਊਜ਼ ਵੀ ਨਹੀਂ ਖੁੱਲੀ ਅਜੇ ਤੱਕ ਨਾ।
8 ਮਾਡਲ ਆ ਬਈ। ਅੱਛਾ,
ਟਾਇਰ ਚਾਰੇ ਨਵੇਂ ਵਰਗੇ ਨੇ, ਮੂਹਰੇ ਜਮੀ ਨਵੇਂ ਨੇ, ਮਗਰਲੇ ਵੀ ਹੈਗੇ 90 ਪੈਸੇ ਟਾਇਰ।
ਤੇ ਓਕੇ, ਮੂਰਲੇ ਤਾਂ ਹਾਲੇ ਹਾਂ ਜਿਵੇਂ ਕਹਦੀ ਕੰਡੇ ਜੇ ਝੜੇ ਵੀ ਨਹੀਂ, ਮਗਰਲੇ ਵੀ ਨਵਿਆਂ ਵਰਗੀ ਨੇ।
ਝੜੇ ਨਹੀਂ, ਜਮਾ ਨਵੇਂ ਨੇ, ਮਗਰਲੇ ਵੀ ਨਵੇਂ ਵਰਗੇ ਨੇ।
ਕੱਲਾ ਸੋਦਾ ਨਹੀਂ ਮਿੱਤਰੋ, ਧਰਮੇ ਆ ਵੀ ਦਿਖਾ ਦੀ, ਮਗਰਾਟਾਂ ਦਾ ਵੀ ਦਿਖਾ ਦੇ, ਵਿੱਚੋਂ ਬਾਹਰੋਂ ਵੀ ਮਗਰਾਟ ਦਿਖਾ ਦੇ ਤੇ ਪਿੱਛੋਂ ਵੀ ਦਿਖਾ ਦੇ, ਸਾਰੀਆਂ ਟਿਊਬਾਂ ਡਾਬਾਂ ਦਾ ਚੈੱਕ ਕਰਵਾ ਦੇ, ਹੁੱਕ ਚੈੱਕ ਕਰਵਾ ਦੇ।
ਸਾਰਾ ਚੰਗਾ ਟਰੈਕਟਰ ਆ ਪੂਰਾ।
8 ਮਾਡਲ ਹੈ ਬਈ। ਆਹ ਡੈਕ ਡੁੱਕ ਜਾਂ ਪਾਈ ਦਾ ਮਗੇ ਲੱਗਿਆ ਹੋਇਆ।
ਆਈਂ ਦੇਵਾਂਗੇ ਵੀਰੇ ਨਾਲ ਹੀ।
ਧਰਮੇ ਛਤਰੀ ਵੀ ਦਿਖਾ ਦੀ, ਨਵੀਂ ਆ। 8 ਮਾਡਲ ਹੈ ਵੀਰੇ, ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਹੈ ਜੀ ਨੰਬਰ ਦਾ, ਪਾਰਟੀ ਦੂਜੀ ਤੇ ਆ।
ਪਾਰਟੀ ਕਿਵੇਂ ਦੇ ਨਾਮ ਹੈ ਇਹ? ਅੱਛਾ, ਦੂਜੀ ਪਾਰਟੀ ਤੋਂ ਲਿਆਂਦਾ ਹੈ।
ਹਾਂ, ਟਰੈਕਟਰ ਦੀ ਸੈਲ ਫਸੂਲ ਪਈ ਇਧਰੋਂ ਦਿਖਾ, ਪੰਪ ਪੰਪ ਹੀ ਪਏ ਨੇ ਜਮਾ।
ਓਕੇ ਓਕੇ। ਤੇ ਲੈ ਮਿੱਤਰ ਆ ਜਾ ਕਰਾਂ ਧਰਮੇ ਓਏ, ਇੱਧਰ ਵੀ ਦਿਖਾ ਦੇ।
ਜਮਾ ਨਵਾਂ ਟਰੈਕਟਰ ਹੈ, ਲਾਂਭਾ ਨਹੀਂ ਦੇ ਸਕਦਾ ਬੰਦਾ।
ਜਿਹੜਾ ਸੱਜਣ ਆ ਜੇ ਬਸ ਆ ਕੇ ਲੈ ਕੇ ਜਾਵੇ, ਗੱਲ ਤੇ ਇਹ ਆ ਬਈ।
ਹਾਂ,
ਪੈਰਦਾਨਾਂ ਦਾ ਚੈੱਕ ਕਰਵਾ ਦੇ, ਉਧਰੋਂ ਦਿਖਾ ਦੇ ਸਾਈਡ ਗੇਅਰ ਦੇ ਵਿੱਚ।
ਕੰਡੀਸ਼ਨ ਦਾ 15 ਮਾਡਲ ਵਾਲੀ ਹੈ ਟਰੈਕਟਰ ਦੀ, ਮਾਡਲ ਹੀ 8 ਆ।
ਆਹ ਤਾਂ ਗੱਲ ਹੈਗੀ ਆ ਬਈ, ਹਨਾ ਬਈ। ਇਹਨੂੰ ਸਟਾਰਟ ਕਰਕੇ ਦਿਖਾ ਯਾਰ, ਕੱਲਾ ਐਵੇਂ ਤਾਂ ਨਹੀਂ ਚਮਕਾ ਮਾਰੀ ਜਾਂਦਾ, ਆਪਾਂ ਇੰਜਣ ਦੀ ਤੜ ਵੀ ਦੇਖ ਲਈਏ।
ਸਟਾਰਟ ਕਰ ਦਿੰਦੇ।
ਰੇਸਾਂ ਦੀ ਕਰਾਂ ਦੀ ਆਪਣੇ ਗੁਰਲਾਲ, ਰੇਸ ਦੇ ਟਰੈਕਟਰ ਦੀ।
ਲੈ ਵੀ ਦੁਬਾਰੇ ਦੇ ਥੋੜੀ ਰੇਸ। ਲੈ ਮਿੱਤਰੋ, ਆ ਜਾਓ ਕਰਾਂ। ਕਰ ਦੇ ਬੰਦ, ਕਰ ਦੇ ਬੰਦ। ਮੈਨੂੰ ਐ ਸੀ ਨਾ, ਮੈਂ ਕਿਹਾ ਕਦੇ ਕੱਲਾ ਸੋਧਾ ਨਾਲ ਲਿਸਕਾ ਮਾਰੀ ਜਾਂਦਾ ਹੋਵੇ।
ਨਾ ਨਾ, ਬੜਾ ਨਾ ਚੰਗਾ ਟਰੈਕਟਰ ਹੈ।
ਮਿੱਤਰੋ, ਇੰਜਣ ਦਾ ਵੀ ਨਵਾਂ, ਕੱਲੀ ਸੋਧਾ ਨਵਾਂ ਨਹੀਂ ਯਾਰ।
ਆਇਆ ਸੀਲਡ ਹੀ ਚੱਲਦਾ ਹੈ।
8 ਮਾਡਲ ਹੈ ਵੀਰੇ, ਨੰਬਰ ਪੰਜਾਬ ਦਾ ਹਨਾ।
8 ਪੰਜਾਬ ਜੀ।
ਗੁਰਲਾਲ, ਇਹਦਾ ਰੇਟ ਇਹ ਜਿਹਾ ਦੱਸ ਦੇ ਵੀ ਜਿਹੜਾ ਸੱਜਣਾ ਵੀ ਨਾ ਮਤਲਬ ਐਂ ਕਹੇ ਬਾਈ 50 ਦਾ ਸੋਨਾਲੀਕਾ ਬਾਹਰੇ ਕੱਢ ਦੇ ਆਉਂਦੇ ਨੂੰ।
ਰੇਟ ਦਾ 3.35 ਹੈ, 3.15 ਦੇ ਦਾਂਗੇ।
3.15 ਦਾ?
ਹਾਂਜੀ।
ਹੋਰ ਮਾਨਤਾਨ?
ਮਾੜਾ ਮੋਟਾ ਕਰ ਦਾਂਗੇ, ਬਾਹਲਾ ਤਾਂ ਨਹੀਂ ਹੋਣਾ, ਪਰ ਦੇਖਦਾ ਉਹ ਵੀ 3.15 ਦੀ ਲੈ ਕੇ ਜਾਣਾ, ਇੰਨਾ ਚੰਗਾ ਰੇਟ ਹੈ, ਬਾਹਲਾ ਚੰਗਾ, ਜ਼ਿਆਦਾ ਚੰਗਾ।
ਅੱਛਾ ਜੀ, ਚੱਲ 3.10 ਦਾ ਦਵਾਵਾਂਗੇ, ਠੀਕ ਆ। ਲੈ ਮਿੱਤਰੋ, 3,10,000 ਦਾ ਬਣੂ, 8 ਮਾਡਲ, ਸਾਰਾ ਓਰੀਜਨਲ।
8 ਮਾਡਲ ਹੈ ਜੀ, ਸਾਰਾ ਰੀਜਨਲ ਹੈ।
ਓਕੇ,
10-15 ਇਹਦਾ ਡਿੱਕ ਲੱਗਿਆ ਵਾ ਰੇਟ ਤੇ ਲਾਉਣ ਵਾਲੇ 10,000 ਦਾ ਲਾ ਲਾਂਗੇ ਆਪਾਂ।
ਆਹ ਡੈਕ ਚੱਲ ਲਾਉਣਾ ਤਾਂ ਕਾਹਨੂੰ ਹੈ ਯਾਰ, ਲਾਉਂਦੇ ਹੀ ਨਹੀਂ।
ਹਾਂ, ਚੀਮਿਆਂ ਦਾ ਲੱਗਿਆ ਹੋਇਆ। ਨਹੀਂ, ਕਈ ਵਾਰੀ ਲੱਗਣਾ ਵੀ ਸਸਤਾ ਲੱਗਿਆ, 10,000 ਦਾ ਲਾ ਲਾਂਗੇ।
ਹਾਂ ਠੀਕ ਹੈ, ਲਵਾਉਣਾ ਬਹੁਤ ਔਖਾ, ਪਹਿਲਾਂ ਤਾਂ ਅਗਲਾ 10,000 ਵੱਧ ਲਾਉਂਦਾ।
ਹਾਂ, ਲਵਾਉਣਾ ਬਹੁਤ ਔਖਾ ਹੈ, ਉਹੀ ਤਾਂ ਗੱਲ ਹੈ।
ਬਈ ਜਿਹੜਾ ਆ ਖੜਾ ਇੱਧਰ 50 ਦਾ ਸੋਨਾਲੀਕਾ, ਅਸੇ ਇਹ ਹੈਗਾ 2002 ਮਾਡਲ।
ਇਹ 2002 ਮਾਡਲ ਹੈ ਜੀ। ਹਾਂ ਜੀ।
ਇਹ ਕੰਡੀਸ਼ਨ ਦਾ ਕਿਵੇਂ ਆ?
ਇੰਜਨ ਗੇਅਰ ਦਾ ਚੰਗਾ, ਰੰਗ ਮਾੜਾ ਮੋਟਾ ਹੋਇਆ ਵਾ।
ਅਸਾਂ ਇੰਜਨ ਗੇਅਰ ਦਾ ਓਕੇ ਆ, ਕਿਉਂਕਿ ਜਿਹੜੀ ਗੱਲ ਆ ਵੀ ਆਪਾਂ ਦੱਸ ਕੇ ਦੇਣੀ ਆ।
ਹਾਂ, ਆਪਾਂ ਦੱਸਾਂਗੇ, ਅਗਲਾ ਕਈ ਵਾਰੀ ਦੂਰੋਂ ਆਵੇ, ਗਾਲਾਂ ਕੱਢੇ ਆ ਕੇ।
ਹਾਂ, ਨਹੀਂ ਦੱਸ ਦੇਣਾ ਵੀ ਚਾਹੀਦਾ। ਮੈਨੂੰ ਤਾਂ ਵੈਸੇ ਹੀ ਕਹਿੰਦੇ ਵੀ ਤੂੰ ਤਾਂ ਪੰਪ ਵਾਲੇ ਮਾਰਦਾ ਹਨਾ।
ਹਾਂ, ਨਹੀਂ ਸਹੀ ਗੱਲ ਹੈ। ਮਾਡਲ 2002 ਹੈ, 14 ਦੇ ਟਾਇਰਾਂ ਵਾਲਾ ਹੈ, ਵੱਡੀ ਲਿਫਟ ਵਾਲਾ ਹੈ।
ਅੱਛਾ, 14 ਦੇ ਟਾਇਰਾਂ 'ਚ। ਧਰਮੇ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ, ਕੀ ਇਹਦੀ ਗੱਲਬਾਤ ਵੀਰੇ?
MRF ਦੇ ਟਾਇਰ ਨੇ, ਮੂਹਰਲੇ 80-85 ਪੈਸੇ ਨੇ, ਪਿਛਲੇ 65-70 ਪੈਸੇ ਨੇ।
ਓਕੇ, ਰਿਮਾਂ ਦਾ?
ਰਿਮ ਦੇ ਮਰਗਾੜ ਵੀ ਰੰਗ ਹੋ ਕੇ ਘੁਲੇ ਪਏ ਨੇ।
ਓਕੇ, ਘੁਲੇ ਹੋਏ ਨੇ।
ਹਾਂ ਹਾਂ,
ਓਕੇ, ਇਹ ਕਿੰਨੇ ਦਾ ਬਣੂ ਬਾਈ?
ਇਹ ਵੀ ਦੇ ਦਾਂਗੇ 2.15 ਦਾ। ਮੁੱਲ 2,45,000 ਹੈ ਜੀ, 30,000 ਘੱਟ ਚੱਕ ਦਾਂਗੇ, 2.15 ਦੇ ਦਾਂਗੇ।
2,15,000 ਦਾ। 2,15,000। ਮਾਡਲ ਦੱਸਿਆ ਸੀ 2002, ਪੰਜਾਬ ਦਾ ਨੰਬਰ ਹੈ।
2002, ਪੰਜਾਬ ਨੰਬਰ ਹੈ। ਇੰਜਨ ਗੇਅਰ ਦਾ ਪੂਰਾ ਵਧੀਆ।
ਓਕੇ, ਤੇ ਲੈ ਮਿੱਤਰੋ ਆਜੋ ਕਰਾਂ।
ਹਾਂ,
ਤੇ ਬਈ ਹੁਣ ਆਹ ਦਿਖਾ ਦਈਏ ਲੱਗਦੇ ਹੱਥ, ਜਿਹੜਾ ਇਧਰਲੇ ਪਾਸੇ ਖੜਾ ਨਾ ਫਾਰਮ 60, ਜ਼ਿੰਦਗੀ ਜਿਉਣੀ ਜੱਟਾ ਥਾਪੀ ਮਾਰ ਕੇ ਕਹਿੰਦਾ ਜਿਹੜਾ, ਦੱਸੀ ਕਰਾਂ ਇਹਦੇ ਬਾਰੇ।
ਇਹ 2008 ਮਾਡਲ ਆ ਜੀ।
8 ਮਾਡਲ ਹੈ, ਕੰਡੀਸ਼ਨ ਦਾ ਇਹ ਵੀ ਓਰੀਜਨਲ ਹੈ।
ਹਾਂਜੀ, ਕੰਡੀਸ਼ਨ ਦਾ ਸਾਰਾ ਰੀਜਨਲ ਹੈ, ਇਕੱਲੇ ਇਹਦੇ ਮਰਗਾੜ ਚੇਂਜ ਹੋਏ ਹੋਏ ਨੇ।
ਆਹ ਚੇਂਜ ਹੋਏ ਹੋਏ ਆ, ਬਾਕੀ ਓਰੀਜਨਲ ਹੈ।
ਹਾਂ, ਬਾਕੀ ਸਾਰਾ ਰੀਜਨਲ ਹੈ, ਬਾਕੀ ਸਾਰਾ ਰੀਜਨਲ ਹੈ, ਬਾਕੀ ਸਾਰਾ ਰੀਜਨਲ ਹੈ।
ਬਾਡੀ ਲਾਈਨ ਤਾਂ ਸਾਰਾ ਚੰਗਾ ਹੈ ਨਾ। ਜੇ ਰਿਮ ਰੁਮ ਧਰਮੇ ਚੈੱਕ ਕਰਵਾ ਦੇ। ਓਕੇ, ਪਿੱਛੋਂ ਵੀ ਦਿਖਾ ਦੇ, ਟਿਊਬਾ ਟਾਬਾ ਦੀ ਸਾਰੀ ਚੈੱਕ ਕਰਵਾ ਦੇ।
ਮੂਹਰਲੇ ਟਾਇਰ ਜਮਾ ਨਵੇਂ ਨੇ, ਪਿਛਲੇ ਇਹਦੇ ਵੀ 80-85 ਪੈਸੇ ਨੇ।
ਫਾਰਮ 60 ਹੈ, ਮਾਡਲ ਦੱਸਿਆ ਤੀ 8, ਰੈਕੋਰਡ ਦਾ ਨੰਬਰ।
ਹਾਂ, 2008, PB 56 Raikot ਦਾ ਨੰਬਰ ਹੈ।
ਓਨਰ ਕਿਵੇਂ ਆ ਇਹ?
ਇਹ ਦੂਜੇ।
ਦੂਜੇ।
ਹਾਂ,
ਤੇ ਧਰਮ ਇੱਧਰੋਂ ਵੀ ਦਿਖਾ ਕਰਾਂ ਗੱਲਬਾਤ ਇਹਦੀ ਸਾਰੀ। ਬਈ ਇਹ ਕਿੰਨੇ ਦਾ ਬਣੂ?
ਇਹਦਾ ਮੁੱਲ 295 ਹੈ, ਦੇ ਦਾਂਗੇ 265 ਦਾ।
2,65,000 ਦਾ।
ਹਾਂ ਜੀ,
ਲੈ ਮਿੱਤਰੋ, 2,60,000 ਦਾ ਹੋਰ ਆਜੋ ਕਰਾਂ ਜੇ ਕਿਸੇ ਸੱਜਣ ਨੇ ਖਰੀਦਣਾ। ਫਾਰਮ 60 ਹੈ, 8 ਮਾਡਲ ਹੈ।
8 ਮਾਡਲ ਹੈ ਜੀ।
ਤੇ ਜਿਹੜਾ ਬਈ 3730 ਖੜਾ ਨਿਊ ਹਾਲੈਂਡ, ਕਹਿੰਦਾ ਕੱਲ ਬਾਰੇ ਰੱਬ ਜਾਣਦਾ, ਅੱਜ ਤਾਂ ਚੜ੍ਹਾਈ ਫੁੱਲ ਯਾਰ ਦੀ ਹੈ।
ਇਹ 2009 ਮਾਡਲ ਹੈ ਜੀ।
ਅੱਜ ਇਹਦੀ ਚੜ੍ਹਾਈ ਹੈਗੀ ਵੀ ਹੈ।
ਹਾਂਜੀ, ਪੂਰਾ ਚੰਗਾ ਰੇਟ ਹੈ ਵੀ।
ਬਾਹਲੇ ਫੋਨ ਲਾਉਂਦੇ ਮੈਨੂੰ, ਕਹਿੰਦਾ ਬਾਈ ਕੋਈ 3730 ਨਹੀਂ ਖੜਾ।
ਇਹਦਾ 25,000 ਆਪਣਾ ਇੰਜਨ ਦੇ ਆਪਦੇ ਹੱਥੀਂ ਲਾਇਆ ਹੋਇਆ, ਏਜੰਸੀ ਚੋਂ ਕੰਮ ਕਰਾਇਆ ਹੋਇਆ ਟਰੈਕਟਰ ਦਾ ਇਹਦਾ।
ਇਹ ਤਾਂ
ਹਾਂ, PB 19 ਬਰਨਾਲੇ ਦਾ ਨੰਬਰ ਹੈ, ਪਹਿਲੀ ਪਾਰਟੀ ਦਾ।
ਬਰਨਾਲੇ ਦਾ ਨੰਬਰ ਹੈ। ਓਕੇ, ਤੇ ਮਾਡਲ ਦੱਸਿਆ ਸੀ 2009, ਪਲੱਸ ਵਾਲਾ।
ਹਾਂਜੀ, 2009। ਹਾਂ, ਪਲੱਸ ਵਾਲਾ ਹੈ। ਹਾਂ,
ਓਕੇ, ਤੇ ਧਰਮੇ ਮਗਰਾੜ ਮਗਰੂੜ ਵੀ ਦਿਖਾ ਦੇ ਸਾਰੇ ਟੇਪ ਹੋਏ ਹੋਇਆ।
ਸਾਰਾ ਰੀਜਨਲ ਹੈ, ਰੰਗ ਦੀ ਗਾਰੰਟੀ ਹੈ, ਕਿਤੇ ਵੀ ਕਲਮ ਲੱਗੀ ਹੋਵੇ, ਸਾਰਾ ਰੀਜਨਲ ਹੈ।
ਅੱਛਾ, ਇਹ ਜਮਾ ਓਰੀਜਨਲ ਹੈ। ਓਕੇ, ਯਾਰ ਰਿਮਾਂ ਤਾਂ ਕਰਵਾਈ ਚੈੱਕ ਧਰਮੇ ਮਗਰਾੜਾਂ ਦੇ ਪਿੱਛੋਂ ਵੀ ਦਿਖਾ ਦੇ।
ਹਨਾ। ਆਹ ਟਿੱਬਾ ਟਾਪਾ ਤਾਂ ਸਾਰੇ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ। 2009 ਮਾਡਲ ਆ ਨਾ ਵੀਰੇ?
2009 ਮਾਡਲ ਆ ਜੀ।
ਨੰਬਰ ਇਹਦਾ ਕਿੱਥੋਂ ਦਾ?
PB 19 ਬਰਨਾਲੇ ਦਾ।
ਬਰਨਾਲੇ ਦਾ। ਬਰਨਾਲੇ ਦਾ PB 19 ਆ।
ਹਾਂਜੀ।
ਇੱਧਰ ਵੀ ਦਿਖਾ ਦਿਆ ਸਾਰਾ ਬਲਾਕ ਹਨਾ।
ਆ ਪਹਿਲੇ ਜੈਕ ਜੁੱਕ ਵੀ ਸਪੈਸ਼ਲ ਐਡੀਸ਼ਨ ਵਾਲੇ ਲਵਾਏ ਹੋਏ ਨੇ ਬੰਦੇ ਦੇ ਸ਼ੌਂਕ ਨਾਲ।
ਹਾਂ, ਆ ਜੈਕ ਆ ਇਹ ਸਪੈਸ਼ਲ ਲੱਗਿਆ ਹੋਇਆ।
ਹਾਂ ਹਾਂ, ਸਪੈਸ਼ਲ ਲੱਗੇ ਹੋਏ ਨੇ ਇਹ।
ਓਕੇ
ਬਾਕੀ ਹੈਗਾ ਵੀ ਡਿਸਟ੍ਰੀਬਿਊਟਰ ਵਾਲਾ, 2009 ਮਾਡਲ ਆ, ਪਿਓਰ 9 ਦੀ ਮਾਰ ਕੇ ਨੇ।
ਓਕੇ ਓਕੇ ਓਕੇ। ਕਿੰਨੇ ਦਾ ਬਣੂ, ਕਿੰਨੇ ਦਾ ਇਹ?
ਇਹਦਾ ਮੁੱਲ 395 ਦੇ, 375 ਦਾ।
3,75,000 ਦਾ।
ਹਾਂ,
ਓਕੇ, ਲੈ ਮਿੱਤਰੋ 3,75,000 ਇਹਦੇ ਵਿੱਚ ਵੀ ਮਾਣ ਤਾਣ ਹੋਊਗਾ ਤੁਹਾਡਾ।
ਮਾਨ ਤਾਨ ਕਰ ਦਾਂਗੇ ਜੀ।
ਤੇ ਉਹ ਵੀ ਦਿਖਾਉਣਾ ਪਿਆ ਜਿਹੜਾ ਉਹ 3730 ਖੜਾ
ਹਾਂ ਜੀ, ਇਹ 2003 ਮਾਡਲ ਹੈ, ਸੈਂਟਰ ਗੇਅਰ ਵਾਲਾ ਹੈ।
ਸੈਂਟਰ ਗੇਅਰ ਦੇ ਵਿੱਚ 3730, ਤਿੰਨ ਮਾਡਲ।
2003 ਮਾਡਲ ਹੈ।
ਇਹ ਤਾਂ ਪੇਂਟ ਹੋ ਓਰੀਜਨਲ ਹੈ ਇਹ
ਇਹ ਸਾਰਾ ਰੀਜਨਲ ਹੈ, ਸਾਰਾ ਰੀਜਨਲ ਹੈ। ਪਾਵਰ ਸਟੀਅਰਿੰਗ ਹੈ।
ਯਾਰ, ਇਹਦੀ ਆ ਲਾ ਕੇ ਰੱਖੀ ਹੋਈ ਸੀ ਫਿਰ।
ਨਾ ਨਾ, ਮਰਗਾੜ ਵੀ ਉਨੀ ਚੰਗੇ ਨੇ, ਵਿੱਚੋਂ ਵੀ ਉਨੀ ਚੰਗਾ ਹੈ, ਸਾਤਰੀ ਵੀ ਦੂਜੀ ਲੱਗੀ ਆ।
ਹਾਂ, ਅੱਛਾ, ਓਕੇ। ਤਿੰਨ ਮਾਡਲ ਯਾਰ, ਕਮਾਲ ਦੀ ਗੱਲ ਹੈ ਨਾ।
ਇਹ ਬਹੁਤ ਚੰਗਾ ਟਰੈਕਟਰ ਹੈ।
ਜਾਜੀ ਟਾਇਰ ਪਈ ਖੜਾ ਸੱਜਣਾ, ਰਿਮ ਵੀ ਦੂਜੇ ਰੇ ਮੈਂ ਕਹਣਾ ਚੇਂਜ ਨੇ ਬਈ ਹਨਾ,
ਜਹਾਜ਼ੀ ਟਾਇਰ ਨੇ, ਰਿਮ ਬਦਲੇ ਪਏ ਨੇ। ਹੂੰ ਹੂੰ ਹਾਂ,
ਬਦਲੇ ਹੋਏ ਨੇ, ਦੂਜੇ ਲਵਾਏ ਹੋਏ ਆ ਸੌਂਕੀ ਬੰਦੇ ਦੇ। ਧਰਮੇ ਪਿੱਛੋਂ ਵੀ ਮਰਾੜ ਚੈੱਕ ਕਰਵਾ ਦੇ, ਟਿਊਬਾਂ ਲਿੰਕਾਂ ਦਾ ਸਾਰਾ ਕਰਵਾ ਦੇ ਚੈੱਕ।
ਹੈਗਾ 14 ਦੇ ਟਾਇਰਾਂ ਵਾਲਾ ਇਹ, 14 ਦੇ ਟਾਇਰਾਂ 'ਚ ਹੈ।
14 ਦੇ ਟਾਇਰਾਂ 'ਚ ਮਾਡਲ 3 ਦੱਸਿਆ।
2003, ਇਹਦਾ ਵੀ ਪੰਜਾਬ ਦਾ।
ਇਹਦਾ ਨੰਬਰ ਕਿੱਥੋਂ ਦਾ? ਇਹਦਾ ਵੀ ਪੰਜਾਬ ਨੰਬਰ ਆ,
ਹਾਂ, ਸੰਗਰੂਰ ਦਾ ਨੰਬਰ ਹੈ ਇਹਦਾ।
ਸੰਗਰੂਰ ਦਾ। ਓਹੋ, ਫੋਰਡ 3730 ਬਈ ਨੂੰ ਉਹ ਇਹਦੀ ਡਿਮਾਂਡ ਕੀ ਰਹੂਗੀ ਟਰੈਕਟਰ ਦੀ?
ਡਿਮਾਂਡ ਇਹ 345 ਇਹਦੇ 3.25 ਦਾ।
3.25 ਲੱਖ ਦਾ।
ਹੂੰ
ਓਕੇ, ਲੈ ਮਿੱਤਰੋ 3.25 ਲੱਖ ਦਾ ਟਰੈਕਟਰ ਬਣੂ, 2003 ਮਾਡਲ ਹੀ ਆ ਹਨਾ।
ਹਾਂਜੀ,
ਕਰੋ ਸੰਪਰਕ ਜੇ ਕਿਸੇ ਸੱਜਣ ਨੇ ਖਰੀਦਣਾ। ਫਰਵਾਹੀ ਖੜਾ ਗੁਰਪਾਲ ਦੇ ਸ਼ੋਰੂਮ ਦੇ ਵਿੱਚ। ਤੇ ਹੁਣ ਨਾ ਤੁਹਾਨੂੰ ਇੱਕ ਮਹਿੰਦਰਾ ਟਰੈਕਟਰ ਦਿਖਾਉਣੇ ਆ। ਮੈਂ ਕੇਰਾਂ ਸ਼ੇਅਰ ਬੋਲਿਆ ਤੇ ਕਹਿੰਦਾ ਮਹਿੰਦਰੇ ਤਾਂ ਬੜੇ ਵੇਖੇ ਹੋਣਗੇ, ਕੋਈ ਵੇਖਿਆ ਨਹੀਂ ਹੋਣਾ ਇਹਦੇ ਨਾਲ ਦਾ ਹਨਾ। ਜਮਾਂ ਹੀ ਉਹੀ ਗੱਲਬਾਤ ਅੱਜ ਫੇਰ ਮਿਲ ਗਿਆ। ਅੱਜ ਮੈਂ ਇਹ ਕਹੂੰਗਾ ਵੀ ਮੈਨੂੰ ਦੁਬਾਰੇ ਮਿਲ ਗਿਆ ਬਾਈ, ਵੀ ਇਹਦੇ ਨਾਲ ਤਾਂ ਪਹਿਲਾਂ ਦੇਖਿਆ ਹੋਇਆ, ਸੇਮ ਕਾਪੀ ਆ ਯਾਰ, ਉਹ ਵੀ ਆਈ ਤੀ ਬਾਈ,
ਬੜਾ ਚੰਗਾ ਟਰੈਕਟਰ ਹੈ। ਪਹਿਲੇ ਘਰ ਦਾ ਟਰੈਕਟਰ ਹੈ, ਪਹਿਲੀ ਪਾਰਟੀ ਦਾ, ਇੱਕ ਪਹਿਲੀ ਦਿਓ।
ਪਹਿਲੀ ਪਾਰਟੀ ਦੇ ਘਰੋਂ ਆਇਆ ਹੋਇਆ। ਓਕੇ, 2002 ਮਾਡਲ ਹੈ,
2002 ਜੀ। ਟਾਇਰ ਚਾਰੇ ਨਵੇਂ ਨੇ ਜਮਾ ਜਮਾ ਹੁਣ ਪਏ ਹੋਏ ਨੇ।
ਚਾਰੇ ਟਾਇਰ ਜਮਾ ਨਵੇਂ, ਧਰਮੇ ਚਾਰੇ ਦਾ ਟਾਇਰ ਨਵੇਂ ਨੇ, ਰਿਮਾਂ ਦਾ ਵੀ ਚੈੱਕ ਕਰਵਾ ਦੇ ਹਨਾ।
ਟਰੈਕਟਰ ਦੀਆਂ ਟੂਪਾਂ ਟਾਪਾਂ ਪਿੱਛੋਂ ਚੈੱਕ ਕਰਾ, ਜਮਾ ਲਸਕਾਰੇ ਮਾਰਦਾ ਚਾਰ ਸਵੇਰੋਂ। ਲੈ,
ਯਾਰ ਇਹ ਕਿਸੇ ਦਾ ਵੇਚਣ ਨੂੰ ਦਿਲ ਕਿਵੇਂ ਕਰਿਆ ਆ ਬਾਈ ਹਨਾ।
ਬੜਾ ਨਵਾਂ ਟਰੈਕਟਰ ਹੈ। ਲੈਂਕਾਂ ਲੂੰਕਾਂ ਦੇਖ ਲੈ ਤੂੰ, ਕਿਸੇ ਪਾਸੇ ਟੁੱਚ ਨਹੀਂ ਹੈਗੀ ਟਰੈਕਟਰ ਦੇ।
ਇਹਦਾ ਨੰਬਰ ਪੰਜਾਬ ਦੇ ਕਿਹੜੇ ਏਰੀਏ 'ਚ ਮਿਲ ਗਿਆ ਬਈ ਇੰਨਾ ਸਭ ਤੈਨੂੰ ਇਹ?
ਨੰਬਰ ਪੰਜਾਬ। ਇਹ ਬਸ ਸ਼ੇਰਪੁਰ ਦਾ ਨਵਾਂ ਨਿਕਲਿਆ ਪਿਆ ਜੀ, ਜਮਾ ਗਵਾਂਢ ਦਾ।
ਆ ਆਪਣੇ ਉਰੋਂ ਗੁਆਂਢ ਦਾ, ਸ਼ੇਰਪੁਰ ਦੇ ਏਰੀਏ ਦਾ। ਦੋ ਟਰੈਕਟਰ ਹੋਣਗੇ ਫਿਰ ਕਿਸੇ ਦਾ ਵੀ, ਇਕੱਲਾ ਨਹੀਂ ਹੋਣਾ ਇਹ।
ਬਸ ਇਹ ਤਾਂ ਊਂ ਹੀ ਰੱਖਿਆ ਪਿਆ ਸੀ ਸ਼ੌਂਕ ਨੂੰ ਇਹਨਾਂ ਦਾ।
ਹਾਂ, ਕਿਉਂਕਿ ਕੰਡੀਸ਼ਨ ਹੀ ਦੱਸ ਦਿੰਦੀ ਹੈ ਨਾ।
ਹੂੰ
ਇਹ ਤਾਂ ਮਤਲਬ ਕਿਸੇ ਬਜ਼ੁਰਗ ਨੇ ਕਹਿਤਾ ਹੋਊਗਾ ਵੀ ਮੈਂ ਨਹੀਂ ਵੇਚਦਾ, ਤੁਸੀਂ ਹੋਰ ਲੈਣਾ ਲੈ ਲਓ ਹਨਾ।
ਹਾਂ,
ਕਹਿੰਦਾ ਕਿਉਂ ਡਰੀਏ ਜੱਟੀਏ, ਜੱਟ ਨੇ ਸੌਂਕ ਪਕਾਉਣੇ ਆ, ਸੌਂਕ ਹੀ ਪਕਾਏ ਹੋਏ ਨੇ, ਸਹੀ ਗੱਲ ਆ ਹਨਾ।
ਹੋਰ।
ਮਾਡਲ 2 ਆ ਵੀਰੇ ਹਨਾ, ਇਹ ਫਸਟ ਓਨਰ ਦੀ ਆ।
2002 ਫਸਟ, ਇਹ 265 ਦਾ।
ਕਿੰਨੇ ਦਾ ਬਣੂਗਾ ਇਹ? 2,65,000 ਦਾ।
ਹਾਂਜੀ, ਮਾਨ ਤਾਨ ਥੋੜਾ ਬੜਾ ਕਰ ਦਾਂਗੇ।
ਮਾਨਤਾਨ ਹੋਊਗਾ? ਇਹਨੂੰ ਸਟਾਰਟ ਕਰੋ ਫਿਰ ਆਪਾਂ ਇਹਦੀ ਵੀ ਵੜਕ ਦੇਖ ਲਈਏ ਹਨਾ। ਧਰਮੇ ਆਪਾਂ ਇਹ ਦੇਖਦੇ ਆ, ਇਹਨੂੰ ਥੋੜਾ ਦੂਰ ਹੋ ਕੇ ਨਾ ਉਹ ਉੱਥੋਂ ਦਿਖਾ। ਦੇਖੋ ਦੇਖੋ, ਖੜ ਜਾ,
ਤਾਂ ਹੀ ਮੜੀ ਇੱਟ ਮਾਰ ਵਾਹ ਪਈ ਆ। ਬਸ ਬਸ ਇੱਟੀ ਧਰ ਦੇ ਪਿੱਛੇ।
ਲਾ ਦੇ ਗਰਾਂਡ ਜੀ, ਲੈ ਦੇਖਦੇ ਆ ਇਹਦੀ ਬੜਕ।
ਆਹ ਤਾਂ ਗੱਲ ਘੈਂਟ ਆ ਬਾਈ। ਵਾਹ ਵਾਹ ਵਾਹ। ਹਾਂ, ਬਸ ਕਰ ਦੇ ਗੁਰਪਾਲ ਬੰਦ। ਬਾਕੀ ਟਰੈਕਟਰ 'ਚ ਤੜ ਵੀ ਹੈਗੀ ਆ ਬਾਈ, ਹਨਾ?
ਬਾਹਲਾ ਚੰਗਾ ਹੈ।
ਲੈ ਮਿੱਤਰੋ, ਜੇ ਕੋਈ ਪੂਰਾ ਗਾਰੰਟੀ ਵਾਲਾ ਮਹਿੰਦਰਾ ਭਾਲਦਾ ਨਾ 265, ਤਾਂ ਚੁੱਪ ਕਰਕੇ ਆ ਕੇ ਲੈ ਜਿਓ। ਰੇਟ ਦੁਬਾਰੇ ਦੱਸ ਦੇ ਇਹਦਾ।
ਇਹ 2.65 ਦਾ ਦੇਵਾਂਗੇ ਜੀ।
2,65,000 ਦਾ।
ਹਾਂਜੀ, 2002 ਮਾਡਲ।
ਖੁੱਲੇ ਦਿਲ ਨਾਲ ਮਾਨਤਾਨ ਕਰਦੀ, ਜਿਹੜਾ ਯਾਰ ਸੱਜਣ ਆਊ ਨਾ, ਸਪੈਸ਼ਲੀ ਆਊ ਲੈਣ, ਉਹ ਲੈ ਕੇ ਮੁੜੇ।
ਮਾਨ ਤਾਨ ਕਰ ਦਾਂਗੇ। ਔਰ ਟਰੈਕਟਰ ਵੀ ਨਹੀਂ ਦੇਖ ਕੇ ਬੰਦਾ ਛੱਡਦਾ, ਗਾਰੰਟੀ ਆਪਣੀ।
ਛੱਡਦਾ ਤਾਂ ਹੈ ਨਹੀਂ ਉਹ ਤਾਂ ਮੈਂ ਕਹੀ ਜਾਂਦਾ ਵੀ ਜਿਹੜਾ ਪਹਿਲਾਂ ਆ ਗਿਆ ਉਹੀ ਲੈ ਕੇ ਜਾਊ।
ਹਾਂ, ਬਾਹਲਾ ਚੰਗਾ ਟਰੈਕਟਰ ਹੈ। ਹਾਂ, ਉਹੀ ਲੈ ਕੇ ਜਾਊ ਇਹਨਾਂ।
ਤੇ ਜਿਹੜਾ ਆ ਖੜਾ ਬਈ?
ਇਹ 2004 ਮਾਡਲ ਆ ਜੀ।
2004 ਮਾਡਲ ਆ।
ਹਾਂਜੀ।
ਇਹ ਕੰਡੀਸ਼ਨ ਤਾਂ ਕਿਵੇਂ, ਓਰੀਜਨਲ ਆ?
ਨਹੀਂ, ਇਹਦੇ ਵੀ ਮਾੜਾ ਮੋਟਾ ਹੋਈ ਵੀ ਵੀਰੇ ਟੱਚਿੰਗ।
ਕਿੱਥੋਂ ਹੋਇਆ ਹੋਇਆ ਇਹ, ਪਹਿਲਾਂ ਦੱਸ ਹੀ ਦਈਏ ਆਪਾਂ।
ਬਸ ਕੱਲੇ ਬਲਾਕ ਤੋਂ ਜਾਂ ਮਾੜਾ ਜਿਹਾ ਕੋਰ ਆ ਮੱਥੇ ਦੀ।
ਅੱਛਾ, ਜਾਂ ਤੇ ਫਰੰਟ ਕੋਰ ਤੋਂ ਹੋਇਆ ਜਾਂ ਥੋੜਾ ਮੋਟਾ ਇੱਥੇ ਕਿਤੇ ਦਾ ਉਹ ਵੀ ਘੁਲਿਆ ਹੋਇਆ ਹੈ, ਹੁਣ ਤਾਂ ਨਹੀਂ, ਤਾਜ਼ਾ ਤਾਂ ਨਹੀਂ ਹੋਇਆ।
ਹਾਂ। ਹਾਂ, ਜਾਂ ਮਾੜੀ ਮੋਟੀ ਵਿੱਚੋਂ ਆ। ਹਾਂ, ਇਧਰਲੇ ਸਾਈਡ ਰਹੇ ਨਾਲ ਹੈ, ਪਰਲੀ ਸਾਈਡ ਆ ਜਾਂਦਾ ਸੈਲਫ ਸੂਲਫ ਆ ਮਾੜੀ ਮੋਟੀ।
ਅੱਛਾ, ਹਾਂ
ਜਿਵੇਂ ਆਹ ਚੀਜ਼ਾਂ ਤੇ ਰੰਗ ਲਾਇਆ ਵਾ, ਇਹ ਨਹੀਂ ਵੀ ਸਾਰਾ ਹੀ ਹੋਇਆ ਵਾ, ਮਾੜੀ ਮੋਟੀ ਕਿਤੇ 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 ਕਾਰਾਗਰੀ ਆ।
ਹਾਂ, ਜਿਵੇਂ ਆਹ ਦੇ ਆਹ ਚੀਜ਼ ਤੇ ਜਿਵੇਂ।
ਹਾਂ, ਉਹ ਤਾਂ ਅੱਡੀ ਝਾਕਦਾ ਜਿਹੜਾ ਹੋਇਆ ਵਾ। ਟਾਇਰ ਚਾਰੇ ਨਵੇਂ ਨੇ ਜਮਾਂ ਗੁੱਡੀਅਰ ਦੇ।
ਟਾਇਰ ਤਾਂ ਚਾਰ ਹੀ ਨਵੇਂ ਨੇ, ਟਾਇਰਾਂ ਤੇ ਤਾਂ ਕਿਸੇ ਨੂੰ ਝਾਕਣ ਦੀ ਲੋੜ ਹੀ ਨਹੀਂ, ਹਨਾ?
ਹੂੰ। ਨਾ, ਕਿਰਲੋਸਕਰ ਦੇ ਇੰਜਨ ਵਾਲਾ ਹੈ।
ਐ ਤੇ ਵੀ ਵੱਜਿਆ ਹੋਊਗਾ, ਇਹ ਤੇ ਵੱਜਿਆ ਹੋਇਆ ਜਾਂ ਆ ਆ ਡੰਡਾ ਪੰਪ ਤੇ ਹਾਂ ਫਿਲਟਰ ਤੇ, ਹਨਾ, ਇੰਨਾ ਕੁ ਹੋਇਆ ਹੋਇਆ।
ਹਾਂ, ਇਹ ਤੇ ਵੱਜਿਆ ਵਾ। ਇੱਕ ਆਹ ਪੰਪ ਹੋਇਆ ਵਾ, ਸੈਲਫ ਹੋਈ ਵੀ ਆਹ ਪਾਈਪ ਹੋਈ ਵੀ ਆ। ਹਾਂ, ਬਸ ਉਹ ਤਾਂ ਅੱਡੀ ਝਾਕਦਾ ਜਿੰਨਾ ਕੁ ਹੋਇਆ। ਹਾਂ।
ਬਾਕੀ ਧਰਮੇ ਹੋਇਆ ਵੀ ਲੱਗਦਾ ਵੀ ਘੈਂਟ ਆ ਯਾਰ, ਗੱਲ ਤੇ ਇਹ ਆ, ਹਨਾ?
ਹਾਂ, ਬਾਕੀ ਟਾਇਰ ਟੂਰ ਹੀ ਬਹੁਤ ਚੰਗੇ ਨੇ ਟਰੈਕਟਰ ਦੇ, ਚਾਰੇ ਗੁੱਡੀਅਰ ਦੇ ਨੇ।
ਸਾਰਾ ਚੈੱਕ ਕਰਵਾ ਦੇ। ਚਾਰੇ ਤਾਂ ਗੁੱਡੀਅਰ ਦਾ ਚੌਕੜਾ ਧਰਮੇ, ਚਾਰੇ ਨਵੇਂ ਨੇ।
ਚਾਰੇ ਨਵੇਂ ਨੇ, ਨਵਾਂ ਬੰਪਰ ਆ।
ਮਾਡਲ ਹੈਗਾ ਜੀ ਇਹ 2004।
2004। ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਇਹ?
ਇੰਜਨ ਗੇਅਰ ਦਾ ਚੰਗਾ, ਕਿਰਲੋਸਕਰ ਇੰਜਨ ਵਾਲਾ।
ਕਿਰਲੋਸਕਰ ਇੰਜਨ ਚ 744 ਸਵਰਾਜ ਹੈ, FE ਹੈ, ਹਨਾ?
ਹੂੰ। ਹਾਂਜੀ। ਹਾਂਜੀ।
ਤੇ ਬਈ ਮੈਨੂੰ ਇਹ ਦੱਸੀ, ਇਹ ਧਰਮੇ ਪਹਿਲਾਂ ਪਿੱਛੋਂ ਦਿਖਾਈ ਆਪਾਂ ਇਹਨੂੰ।
ਸੇਜਰੀ ਵਾਲਾ।
ਸੇਜਰੀ ਆ 540 ਚੱਕਰਾਂ ਚ।
ਹਾਂ।
ਇੱਕ ਸੱਚੇ ਦਾ ਆ ਵੀ ਹੋਇਆ ਹੋਇਆ ਭਾਈ, ਹਾਂ ਦੀ ਆ, ਹਾਂ ਆ ਵੀ ਹੋਈ ਹੋਈ ਹੈ।
ਹੈ ਮਾੜੇ ਮੋਟੀ ਹੈਗੀ ਆ ਟਚਿੰਗ ਵਿੱਚ, ਬਾਕੀ ਰੇ ਨਾਲ ਹੈ।
ਹਾਂ, ਉਦਾਂ ਟਿਊਬਾਂ ਦਾ ਓਰੀਜਨਲ ਹੈ, ਹਨਾ?
ਹਾਂ।
ਕਿੰਨੇ ਦਾ ਛੱਡਣਾ ਆਪਣੇ ਇਹ ਟਰੈਕਟਰ ਦੇਣ ਲੈਣਾ ਗੁਰਪਾਲ?
ਇਹਦਾ ਮੁੱਲ 2.75 ਆਈ, 2.55 ਦੇ ਦਾਂਗੇ।
2.5 ਲੱਖ ਦਾ ਦਵਾਂਗੇ।
ਹਾਂਜੀ।
ਲੈ ਮਿੱਤਰੋ, 2.5 ਲੱਖ ਦਾ ਬਣੂ। ਮਾਡਲ ਦੱਸਿਆ ਸੀ 2004, ਨੰਬਰ ਇਹ ਤਾਂ ਪੰਜਾਬ ਦਾ ਹੀ ਆ।
2004। ਨੰਬਰ ਪੰਜਾਬ ਦਾ।
ਓਕੇ, ਤੇ ਜਿਹੜਾ ਆ ਪ੍ਰੀਤ ਖੜਾ 6049, ਇਹਦੇ ਪੂਰੇ ਦੇ ਦੇ ਗੇੜਾ ਕਾਹਤੋਂ ਲਿਖਿਆ ਆ?
ਇਹ 2021 ਹੈ ਜੀ। ਮਹਾ ਕੋਈ ਦੇ ਦੂ ਗੇੜਾ ਲਿਆ ਆ ਕੇ,
ਵੀ ਕੋਈ ਦੇ ਦੇ ਗੇੜਾ ਕਿਸੇ ਕੋਈ ਤਾਂ ਆਊ ਵੀ ਦੇ ਲਾ ਗੇੜਾ, ਹਨਾ?
ਕੋਈ ਤਾਂ ਆਊਗਾ ਜੀ। ਹਾਂਜੀ।
ਗੇੜੇ ਦੇ ਨਾਲ ਤਾਂ ਲੈ ਕੇ ਜਾਊ, ਕਿਉਂਕਿ ਸਿਰਫ।
ਇਹ ਚੱਲੇ ਹੀ 1180 ਘੰਟੇ ਪਿਆ ਸਿਰਫ। 2021 ਮਾਡਲ, 3 ਸਪੀਡ ਵਾਲਾ ਰੇ ਨਾਲ।
ਓਕੇ
ਹਾਂਜੀ।
ਧਰਮਿਆ ਆ ਕਰਵਾਈ ਓਕੇ ਟੈਸਟਡ। ਲੈ ਹਲੇ ਤਾਂ ਨਾਭੇ ਏਜੰਸੀ ਜਿਹੜੇ ਲੱਭ ਕੇ ਆਇਆ ਉਵੇਂ ਹੀ ਖੜੇ ਆ
ਉਵੇਂ ਹੀ ਖੜੇ ਆ।
ਬਈ। ਇਹ ਵੀ ਓਰੀਜਨਲ ਹੈ?
ਸਾਰਾ ਰੇ ਨਾਲ ਆ ਇਹ।
ਓਕੇ, ਦੱਸਿਆ ਤੇ ਕਿੰਨੇ ਘੰਟੇ?
1180 82 ਘੰਟੇ ਚੱਲਿਆ ਬਾਈ।
1180 ਘੰਟੇ ਚੱਲਿਆ ਹੋਇਆ। ਧਰਮੇ ਰਿਮਾਂ ਦਾ ਚੈੱਕ ਕਰਵਾ ਤੇ ਮਗਰਾਡਾਂ ਦਾ ਚੈੱਕ ਕਰਵਾ ਦੇ। ਪਿੱਛੋਂ ਵੀ ਲਿਆ ਕੈਮਰਾ ਕਰਾ ਦਿਖਾਈ। ਕਿੰਨੇ ਦਾ ਬਣੂ ਬਈ ਇਹ?
ਬਾਕੀ 3 ਸਪੀਡ ਆ ਜਮਾ ਰੀਜਨਲ ਕੰਪਨੀ ਕੰਨਿਓ।
ਕੰਪਨੀ ਕਿੰਨੀ? ਉਹ 3 ਸਪੀਡ ਹੈ।
ਹਾਂਜੀ।
ਓਕੇ, ਤੇ 21 ਮਾਡਲ ਹੈ, 21 ਦਾ ਮਾਰਕ ਆ ਦੇ ਟਾਇਰ ਨਾਲ ਦੇ ਨੇ।
ਹਾਂਜੀ ਹਾਂ, ਇਹ ਰੇਹ ਨਾਲ ਚੱਲਿਆ ਬਾਈ, 1180 85 ਘੰਟੇ ਜਿੰਨੇ ਕਿ ਚੱਲਿਆ, ਰੇਹ ਨਾਲ ਚੱਲਿਆ ਬਾਈ ਜਮਾ।
ਇਹ ਕਿੰਨੇ ਦਾ ਬਣੂ ਬਾਈ?
ਇਹਦਾ ਮੁੱਲ 485, ਇਹ ਦੇ ਦਾਂਗੇ 455 ਦਾ,
4.5 ਲੱਖ ਦਾ ਜਾਨੀ ਕਿ ਇਹ ਬਣੂ।
4.5 ਦਾ ਦੇ ਦਾਂਗੇ ਜੀ। ਹਾਂਜੀ।
ਓਕੇ, ਤੇ ਗੁਰਪਾਲ ਤੇਰਾ ਨੰਬਰ ਦੱਸੀ ਕਿਹੜਾ ਚੱਲਦਾ?
81464 ਜੀ, 17137 ਜੀ।
ਹਾਂਜੀ, 8146417137।
ਹਾਂਜੀ
ਓਕੇ, ਤੇ ਲੈ ਮਿੱਤਰੋ ਸੰਪਰਕ ਕਰਿਓ। ਦੁਬਾਰਾ ਫੇਰ ਦੱਸ ਦਿੰਨੇ ਆ, ਪਿੰਡ ਫਰਵਾਹੀ ਦੇ ਵਿੱਚ ਖੜੇ ਆ, ਜ਼ਿਲ੍ਹਾ ਬਰਨਾਲਾ ਹੀ ਪੈ ਜਾਂਦਾ ਬਈ ਨਾ।
ਹਾਂਜੀ ਹਾਂਜੀ।
ਬਰਨਾਲੇ ਤੇ ਜਿਵੇਂ ਕਹਿੰਦੀ ਬੁੱਕਲ ਦੇ ਵਿੱਚ ਪਿੰਡ ਆ। ਬੁੱਕਲ ਕਿੰਨੀ ਕੁ ਦੂਰ ਹੁੰਦੀ ਹੈ ਤੁਹਾਨੂੰ ਐਂ ਪਤਾ ਵੀ ਨਾਲ ਹੀ ਹੁੰਦੀ ਆ ਹਨਾ। 3 ਕਿਲੋਮੀਟਰ ਦੇ ਉੱਪਰ ਬਰਨਾਲੇ ਤੋਂ ਇਹ ਫਰਵਾਹੀ ਪਿੰਡ ਪੈ ਜਾਂਦਾ।
ਤਿੰਨ ਬਸ। ਹਾਂਜੀ
ਤੇ ਨਾਂ ਬਾਈ ਦਾ ਗੁਰਪਾਲ ਹੈ। ਟਰੈਕਟਰ ਸਾਰੀ ਬਾਈ ਦੇ ਘੈਂਟ ਨੇ। ਆਪਾਂ ਨੰਬਰ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਕੋਈ ਵੀ ਟਰੈਕਟਰ ਖਰੀਦਣਾ ਬਾਈ, ਉੱਚੇ ਮਾਡਲ ਤੇ ਲੋਨ ਵੀ ਕਰਵਾ ਦਿੰਦੇ ਹੋ ਨਾ?
ਹਾਂਜੀ, ਲੋਨ ਹੋ ਜਾਊਗਾ ਜੀ।
ਹਾਂ, ਕੋਈ ਟਰੈਕਟਰ ਤੁਹਾਡੇ ਲਵੇ ਪੁਰਾਣਾ ਖੜਾ, ਤੁਸੀਂ ਵਿੱਚ ਕਟਵਾਉਣਾ ਤਾਂ ਉਹ ਵੀ ਕੱਟ ਲੈਣਗੇ, ਤੁਹਾਨੂੰ ਟਰੈਕਟਰ ਦੇ ਕੇ ਤੋਰਨਗੇ।
ਹਾਂ, ਕੱਟ ਲਾਂਗੇ ਜੀ।
ਪਰ ਕਰੋ ਸੰਪਰਕ।
ਹਾਂਜੀ।